ਤੇ ਤੇ ਇਹ ਕੌਣ ਲੋਕ ਤੇ ਦੇਖਣਾ ਜ਼ਰੂਰੀ ਹੁੰਦਾ, ਕਿਉਂਕਿ ਗੱਲਾਂ ਸਾਰੀਆਂ ਹੋ ਗਈਆਂ।
ਸਾਹਮਣੇ ਜਿਹੜਾ ਹੈਗੀ ਹੈ ਉਹ
ਮੈਂ ਥੋੜੀ ਜਿਹੀ ਹਟ ਕੇ ਗੱਲ ਕਰਨਾ ਚਾਹੁੰਦਾ, ਕਰੂੰਗਾ ਥੋੜਾ ਮਿੰਟ।
ਰੈਲੀ ਹੋ ਰਹੀ ਹੈ।
ਬਾਬਾ ਆਲੇ ਵੇਲੇ, ਜਿਹਨੂੰ ਆਪਾਂ ਕਹਿੰਦੇ ਪਟਿਆਲੇ ਨੀਂਹ ਰੱਖਣ ਵਾਲਾ ਸੀ, ਹਰੀਮੰਦਰ ਸਾਹਿਬ ਦੇ ਉੱਪਰ ਅਟੈਕ ਕਰਾਉਣ ਵਾਲਾ, ਅਕਾਲੀ ਦਾ ਗੱਲ ਵਾਲਾ ਕੌਣ ਬੰਦਾ ਸੀ?
ਸਾਹਮਣੇ ਕਿਸਾਨ ਮਜ਼ਦੂਰ ਮੋਰਚਾ ਦਾ ਪਹਿਰਾ ਕਰਕੇ ਜਿਹੜਾ ਉਹ ਪਹੁੰਚਿਆ ਵਾ ਤੇ
ਇਹ ਸੀ। ਅਠਾਰਾਂ ਸੌ ਸਤਵੰਜਾ ਦੇ ਵਿਰੋਧ ਵੇਲੇ ਕ੍ਰਾਂਤੀਕਾਰੀਆਂ ਨੂੰ ਕੁਚਲ ਕੌਣ ਕੌਣ ਕਰਦਾ ਹੈ?
ਤਕਰੀਬਨ ਇੱਕ ਘੰਟਾ
ਕੁਚਲ ਵਾਲੇ ਕੌਣ ਤੇ?
ਤਕਰੀਬਨ ਇੱਕ ਘੰਟਾ ਲੈਕਚਰ ਦੇਣਗੇ, ਭਾਸ਼ਣ ਦੇਣਗੇ ਤੇ ਆਪਣਾ ਵਗੈਰਾ ਕਰਨਗੇ।
ਇਹ ਲੋਕ ਤੇ ਪਟਿਆਲਾ, ਜੀਂਦ, ਅੰਬਾਲਾ ਤੇ ਜਿਹੜੀਆਂ ਲਾਸ਼ਾਂ ਟੰਗੀਆਂ ਹੋਈਆਂ ਤੀਆਂ, ਜਿਹੜੇ ਉਸ ਟਾਈਮ ਦਿੱਲੀ ਜਾਂਦੇ ਸਤਵੰਜਾ ਵਿਰੋਧ ਵੇਲੇ, ਉਹ ਇਹਨਾਂ ਲੋਕਾਂ ਦੇ ਦੇ।
ਇਹ ਕਰਮਚਾਰੀ ਜਿਹੜੇ ਹੈਗੇ ਆ ਉਹ ਬੈਠੇ ਹੈਗੇ ਉਸ ਗੇਟ ਦੇ ਉੱਤੇ।
ਪਰ ਜਦੋਂ ਇਹ ਆਪਣੇ ਘਰਾਂ 'ਚ ਆ ਜਾਂਦੇ ਨੇ, ਆਪਣੇ ਉੱਤੇ ਲੀਡਰੀ ਚੱਲਦੇ, ਚਮਕਾਉਣ ਵਾਲੇ ਕੌਣ ਲੋਕ ਨੇ ਇਹਨਾਂ ਨੂੰ? ਆਪਾਂ। ਇਹ ਦੇਖਣਾ ਜ਼ਰੂਰੀ ਆ। ਅੱਜ ਜੇ ਆਪਾਂ ਇਹਨਾਂ ਦਾ ਵਿਰੋਧ ਕਰਦੇ ਆ, ਪਰ ਆਪਣੇ ਕੁਝ ਲੋਕ ਹੀ ਇਹਨਾਂ ਨੂੰ ਵੋਟਾਂ ਪਾਉਂਦੇ ਨੇ, ਲੀਡਰਾਂ ਪਿੱਛੇ ਲੱਗਦੇ ਨੇ। ਇਹ ਆਪਾਂ ਨੂੰ ਸਮਝਣਾ ਜ਼ਰੂਰੀ ਆ। ਆਪਾਂ ਤੋਂ ਪਹਿਲਾਂ ਲੀਡਰ ਜਾਂ ਤੋਂ ਬਾਅਦ ਵਧੀਆ ਲੀਡਰ ਬੋਲ ਕੇ ਜਾਣਗੇ, ਬੜੇ ਲੀਡਰ ਬੋਲ ਕੇ ਜਾਣਗੇ। ਸਮਝਣਾ, ਸੁਣ ਸੁਣਨਾ ਜ਼ਰੂਰੀ ਆ। ਇਹਨਾਂ ਨੇ ਉਮਰਾਂ ਗਾਲਤੀਆਂ, ਬਾਹਰ ਪਰਾਂ ਬੈਠ ਕੇ ਆਪਾਂ ਗੱਲਾਂ ਮਾਰਦਾ ਹੈ ਵੀ ਅਸੀਂ ਖਾਣੀ ਰੇ ਟਰੈਕਟਰ ਮਾਰਚ ਕਰਨਾ ਹੈ। ਨਹੀਂ, ਆਪਾਂ ਉਰੇ ਕੁਝ ਸਿੱਖਣ ਆਏ ਆ, ਆਪਾਂ ਉਰੋਂ ਸਿੱਖ ਕੇ ਜਾਣਾ ਆ। ਇਹ ਉਸ ਟਾਈਮ ਜਦੋਂ ਮੋਦੀ ਵਾਪਸ, ਚੰਨੀ ਨੇ ਇੱਕ ਗੱਲ ਕਹੀ।